ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅੱਜ ਆਪਾਂ ਜੀ ਚੱਲੇ ਹਾਂ ਮਸਤੂਆਣਾ ਸਾਹਿਬ। ਐਤਵਾਰ ਦਾ ਦਿਨ ਸੀ, ਅਸੀਂ ਕਿਹਾ ਵੀ ਚਲੋ ਗੁਰੂ ਘਰ ਮੱਥਾ ਟੇਕ ਆਈਏ ਮਸਤੂਆਣਾ ਸਾਹਿਬ, ਤੇ ਜਦੋਂ ਮਨ ਕਰਦਾ ਜੀ ਜਾ ਆਉਣੇ। ਤੇ ਆਪਾਂ ਪਹੁੰਚ ਗਏ ਜੀ ਮਸਤੂਆਣਾ ਸਾਹਿਬ। ਤੁਸੀਂ ਵੀ ਕਰੋ ਦਰਸ਼ਨ। ਆ ਗੇਟ ਆ ਜੀ ਮਸਤੂਆਣਾ ਸਾਹਿਬ ਦਾ। ਲਓ ਜੀ, ਇੱਥੇ ਤਾਂ ਹਰ ਰੋਜ਼ ਹੀ ਬਹੁਤ ਇਕੱਠ ਰਹਿੰਦਾ। ਆਪਾਂ ਹੁਣ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ। ਤੁਸੀਂ ਵੀ ਸਾਡੇ ਨਾਲ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ। ਬਹੁਤ ਹੀ ਮਨ ਨੂੰ ਸ਼ਾਂਤੀ ਆਉਂਦੀ ਹੈ ਗੁਰੂ ਘਰ ਵਿੱਚ ਆ ਕੇ। ਲਓ ਜੀ, ਆਪਾਂ ਹੁਣ ਪੰਜ ਇਸ਼ਨਾਨਾ ਕਰਦੇ ਹਾਂ। ਇੱਥੇ ਦੁੱਖ ਦੂਰ ਹੁੰਦੇ ਆ ਜੀ ਇਸ਼ਨਾਨ ਕਰਨ ਨਾਲ। ਕੋਈ ਵੀ ਰੋਗ ਹੋਵੇ, ਪੰਜ ਮੱਸਿਆ ਸੁੱਖ ਲਓ, ਇੱਥੇ ਰੋਗ ਸਾਰੇ ਦੂਰ ਹੋ ਜਾਂਦੇ, ਦੁੱਖ ਦੂਰ ਹੋ ਜਾਂਦੇ। ਤੇ ਹੁਣ ਆਪਾਂ ਬਾਬਾ ਜੀ ਦੀ ਖੂਹੀ ਤੇ ਮੱਥਾ ਟੇਕਾਂਗੇ। ਆਹ ਬਾਬਾ ਜੀ ਦੀ ਪੁਰਾਣੀ ਖੂਹੀ, ਇਹਨਾਂ ਤੇ ਮੱਥਾ ਟੇਕਾਂਗੇ। ਇਹ ਪੁਰਾਤਨ ਆ ਜੀ। ਲਓ ਜੀ, ਹੁਣ ਪ੍ਰਧਾਨ ਸਾਹਿਬ ਵੀ ਟੇਕ ਰਹੇ ਨੇ ਮੱਥਾ। ਤੇ ਹੁਣ ਆਪਾਂ ਕਰਾ ਰਹੇ ਹਾਂ ਦੇਗ ਜੀ। ਗੁਰਦੁਆਰਾ ਨਵਾਂ ਤਿਆਰ ਕਰ ਰਹੇ ਨੇ ਜੀ। ਜਿਹੜੀ ਫੋਟੋ ਤੁਸੀਂ ਦੇਖੀ ਸੀ, ਇਸ ਤਰ੍ਹਾਂ ਦੇ ਦਿੱਖ ਦੇਣੀ ਹੈ ਇਹਨੂੰ ਗੁਰੂ ਘਰ ਨੂੰ, ਬਹੁਤ ਹੀ ਸੋਹਣਾ ਤਿਆਰ ਕਰਨਾ, ਸਾਰਾ ਤਿਆਰ ਕਰੀ ਜਾ ਰਹੇ ਨੇ। ਇੱਥੇ ਵੀ ਦੋ ਨਿਸ਼ਾਨ ਸਾਹਿਬ ਨੇ ਜੀ, ਮੱਥਾ ਟੇਕ ਰਹੇ ਹਾਂ ਆਪਾਂ ਨਿਸ਼ਾਨ ਸਾਹਿਬ ਤੇ। ਇੱਕ ਇੱਧਰਲੀ ਸਾਈਡ ਹੈ, ਇੱਕ ਪਰਲੀ ਸਾਈਡ ਹੈ ਜੀ। ਇੱਥੇ ਊਂ ਤਾਂ ਤਕਰੀਬਨ 4-5 ਗੁਰਦੁਆਰਾ ਸਾਹਿਬ ਨੇ। ਮਾਤਾ ਭੋਲੀ ਜੀ ਦਾ ਇੱਕ ਗੁਰਸਾਗਰ ਤੇ ਇੱਕ ਅੰਮ੍ਰਿਤਸਰ ਦੀ ਢਾਲ ਤੇ ਬਣਿਆ ਹੋਇਆ। ਪਰ ਆਪਾਂ ਮੇਨ ਗੁਰਦੁਆਰੇ ਆਏ ਆ ਜੀ ਮੱਥਾ ਟੇਕਣ, ਵੱਡੇ ਗੁਰਦੁਆਰੇ। ਇਹਦੇ ਵਿੱਚ ਹੀ ਸਾਰੇ ਬਣੇ ਹੋਏ ਨੇ ਗੁਰਦੁਆਰਾ ਸਾਹਿਬ। ਹੁਣ ਆਪਾਂ ਦੂਸਰੇ ਨਿਸ਼ਾਨ ਸਾਹਿਬ ਤੇ ਮੱਥਾ ਟੇਕਾਂਗੇ।
ਲਓ ਜੀ, ਹੁਣ ਪ੍ਰਧਾਨ ਸਾਹਿਬ ਮੱਥਾ ਟੇਕ ਰਹੇ ਨੇ। ਬਾਬਾ ਜੀ ਪਾਠ ਪੜ੍ਹ ਰਹੇ ਨੇ। ਇੱਥੇ ਕੀਰਤਨ ਵੀ ਹੁੰਦਾ ਸਵੇਰੇ ਸ਼ਾਮ ਜੀ, ਪਾਠ ਪ੍ਰਕਾਸ਼ ਰਹਿੰਦੇ ਇੱਥੇ, ਕੋਤਰੀ ਚੱਲਦੀ ਰਹਿੰਦੀ ਹੈ, ਬਹੁਤ ਹੀ ਸੰਗਤ ਆਉਂਦੀ ਹੈ। ਲਓ ਜੀ, ਇੱਥੇ ਹੁਣ ਪ੍ਰਧਾਨ ਸਾਹਿਬ ਕਰਨਗੇ ਪਾਠ ਤੇ ਆਪਾਂ ਬਹਿ ਕੇ ਹਾਜ਼ਰੀ ਭਰਾਂਗੇ। ਇਹ ਪਾਠ ਹੀ ਕਰਦੇ ਆ ਜਿੱਥੇ ਜਾਂਦੇ ਆ ਹਮੇਸ਼ਾ। ਮਾਣਾ ਜੀ ਚਲੋ ਆਪੋ ਆਪਣਾ ਕਿਸ ਤਰ੍ਹਾਂ ਮਰਜ਼ੀ ਧਿਆਵੋ, ਪਰਮਾਤਮਾ ਦਾ ਨਾਮ ਜਪੋ, ਉਸ ਤਰ੍ਹਾਂ ਜਪਣਾ ਚਾਹੀਦਾ। ਲਓ ਜੀ, ਹੁਣ ਆਪਾਂ ਮੱਥਾ ਟੇਕ ਕੇ ਆ ਗਏ ਬਾਹਰੇ, ਜੋਤ ਨੂੰ ਮੱਥਾ ਟੇਕਦੇ ਹਾਂ। ਇਹ ਹੈ ਜੋਤ ਘਰ। ਆਪਾਂ ਫੇਰ ਦੁਬਾਰਾ ਮੱਥਾ ਟੇਕ ਆਏ ਜੀ ਦਰਬਾਰ ਸਾਹਿਬ 'ਚ। ਲਓ ਜੀ, ਹੁਣ ਆਪਾਂ ਬਾਬਾ ਜੀ ਤੋਂ ਪ੍ਰਸਾਦ ਲੈਂਦੇ ਹਾਂ। ਪ੍ਰਸਾਦ ਆਪਾਂ ਲੈ ਲਿਆ ਜੀ, ਲਿਫਾਫਾ ਵੀ ਲੈ ਲਿਆ ਬਾਬਾ ਜੀ ਤੋਂ ਪਾਉਣ ਵਾਸਤੇ। ਲੱਡੂਆਂ ਦਾ ਪ੍ਰਸਾਦ ਮਿਲਿਆ ਆਪਾਂ ਨੂੰ। ਹੁਣ ਆਪਾਂ ਆ ਗਏ ਲੰਗਰ ਵੱਲ ਜੀ, ਲੰਗਰ ਛਕਾਂਗੇ। ਗੁਰੂ ਨਾਨਕ ਦੇਵ ਜੀ ਦਾ 20 ਰੁਪਏ ਦਾ ਲੰਗਰ ਚਲਾਇਆ ਹੋਇਆ।
ਜਦੋਂ ਗੁਰੂ ਘਰ ਜਾਓ ਜੀ, ਜ਼ਰੂਰ ਲੰਗਰ ਛਕ ਕੇ ਆਓ। ਰੱਜ ਕੇ ਨਹੀਂ, ਜੇ ਥੋੜ੍ਹਾ ਛਕ ਕੇ ਆਓ, ਛਕ ਕੇ ਜ਼ਰੂਰ ਆਵੋ। ਲੰਗਰ ਜ਼ਰੂਰ ਛਕਣਾ ਚਾਹੀਦਾ ਇੱਥੇ। ਲੰਗਰ ਛਕਣ ਨਾਲ ਵੀ ਦੁੱਖ ਟੁੱਟਦੇ ਆ ਕਹਿੰਦੇ। ਆਪਾਂ ਜਦੋਂ ਜਾਂਦੇ ਹਾਂ, ਜ਼ਰੂਰ ਲੰਗਰ ਛਕਦੇ ਹਾਂ ਜੀ। ਕਦੇ ਕੀ ਕਹਿਣਾ, ਕਾਹਲੀ ਵਿੱਚ ਮੁੜ ਆਈਏ, ਪਰ ਨਹੀਂ, ਹਮੇਸ਼ਾ ਆਪਾਂ ਲੰਗਰ ਛਕ ਕੇ ਹੀ ਆਉਣੇ। ਬਾਬਾ ਜੀ ਕਿਰਪਾ ਕਰਨ ਸਾਰਿਆਂ ਤੇ, ਮਸਤੂਆਣਾ ਬਾਬਾ ਅਤਰ ਸਿੰਘ ਜੀ। ਲਓ ਜੀ, ਹੁਣ ਆਪਾਂ ਲੰਗਰ ਪਾਣੀ ਛਕ ਲਿਆ ਤੇ ਆਪਾਂ ਹੁਣ ਘਰ ਵੱਲ ਆ ਰਹੇ ਹਾਂ। ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਦਰਸ਼ਨ ਮੇਲਾ। ਚਲੋ ਜੀ, ਆਪਾਂ ਹੁਣ ਘਰ ਵਾਪਸੀ ਆ ਗਏ ਜੀ ਆਪਾਂ। ਵਾਹਿਗੁਰੂ ਸਭ ਤੇ ਚੜ੍ਹਦੀ ਕਲਾ ਰੱਖੇ, ਵਾਹਿਗੁਰੂ ਸਾਰਿਆਂ ਦੇ ਪਰਿਵਾਰਾਂ ਤੇ। ਇਹ ਅਰਦਾਸ ਕਰਦੇ ਹਾਂ ਜੀ ਆਪਾਂ ਤਾਂ, ਬੱਚਿਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਜੀ। ਧੰਨਵਾਦ ਜੀ।